ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ। ਮੇਰੀ ਸਾਰੀ ਸੰਗਤ ਨੂੰ ਅਪੀਲ ਆ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਵਾਲੇ, ਦਮਦਮੀ ਟਕਸਾਲ ਵਾਲੇ, ਬਾਬੇ ਬਿਧੀ ਚੰਦੀਏ, ਸਾਰੇ ਨਿਹੰਗ ਸਿੰਘਾਂ ਦੀ ਸਾਨੂੰ ਬਹੁਤ ਸਪੋਰਟ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਕੋਈ ਵੀ ਸਟੇਜ ਤੇ ਆਵੇ ਤੇ ਕਿਸੇ ਦੇ ਬਾਰੇ ਨਹੀਂ ਬੋਲਣਾ, ਕਿਉਂਕਿ ਇਹ ਸਾਂਝੀ ਸਟੇਜ ਆ, ਪੰਥ ਦਾ ਕੰਮ ਆ। ਤੇ ਜਿੰਨੇ ਜਿੰਨੇ ਵੀ ਬੁਲਾਰੇ ਆਉਂਦੇ ਆ, ਕਿਸੇ ਦੇ ਬਾਰੇ ਵੀ ਮਾੜਾ ਨਹੀਂ ਬੋਲਣਾ। ਸਾਨੂੰ ਸਾਰਿਆਂ ਦੀ ਬਹੁਤ ਸਪੋਰਟ ਆ ਤੇ ਉਹਨਾਂ ਦੀ ਸਪੋਰਟ ਕਰਨੀ ਅਸੀਂ ਇੱਥੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ।